ਤੇ ਅੱਜ ਸ਼ਹੀਦੀ ਦਿਹਾੜਾ ਕੌਮ ਦੇ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਦਾ, ਭਾਈ ਸ਼ਬੇਗ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਤੇ ਹੋਰ ਕਿੰਨੇ ਸਾਰੇ ਸਿੰਘ ਸਮਰਪਿਤ ਹੋ ਗਏ। ਜੋ ਕੁਝ ਸੀ ਆਪਣਾ ਉਹਨਾਂ ਨੇ ਦਾਅ ਤੇ ਲਾ ਦਿੱਤਾ। ਤੇ ਸ਼ਹੀਦ ਦਾ ਖੂਨ ਉਸ ਬੀਜ ਵਰਗਾ ਹੁੰਦਾ ਹੈ ਜਿਹੜਾ ਆਪਣੇ ਆਪ ਨੂੰ ਜਿਵੇਂ ਬੀਜ ਮਿੱਟੀ 'ਚ ਫਨਾ ਕਰਕੇ ਉਹ ਨਹੀਂ ਆਸ ਰੱਖਦਾ ਕਿ ਤੁਸੀਂ ਮੇਰੇ ਮੁੜ ਕੇ ਮੇਲੇ ਲਾਉਣੇ ਕਿ ਨਹੀਂ ਲਾਉਣੇ, ਉਹ ਤੇ ਆਪਣਾ ਆਪ ਮਿਟਾ ਗਿਆ, ਪਰ ਉਹਦੀ ਫਸਲ ਉਹਦੇ ਵਾਰਸਾਂ ਨੇ ਸਾਂਭਣੀ ਹੁੰਦੀ ਹੈ। ਬੀਜ ਨੇ ਆਪਣਾ ਆਪਾ ਦਫਨ ਕਰਤਾ, ਜੋ ਉਹਦੇ ਕੋਲ ਸੀ ਉਹਨੇ ਆਪਣਾ ਆਪਾ ਲਾ ਦਿੱਤਾ ਲੇਖੇ, ਬੀਜ ਮਿਟ ਗਿਆ, ਖਾਕ ਵਿੱਚ ਮਿਲ ਗਿਆ, ਉਹਨੇ ਆਪਣੀ ਹੋਂਦ, ਆਪਣੀ ਹਸਤੀ, ਉਹਨੇ ਕੋਈ ਆਸ ਨਹੀਂ ਰੱਖੀ ਵੀ ਮੇਰੀ ਜਿੰਦਾਬਾਦ ਹੋਣੀ ਹੈ ਕਿ ਨਹੀਂ ਹੋਣੀ, ਜੋ ਸੀ ਉਹਨੇ ਵਾਰ ਦਿੱਤਾ, ਉਹ ਬੀਜ ਮਿੱਟੀ 'ਚ ਮਿਲ ਗਿਆ। ਹੁਣ ਉਸ ਫਸਲ ਨੂੰ ਸਾਂਭਣਾ ਉਹਦੇ ਵਾਰਸਾਂ ਦਾ ਕੰਮ ਸੀ। ਵਾਰਸ ਕਹਿੰਦੇ ਸਾਡੇ ਕੋਲ ਸਮਾਂ ਨਹੀਂ ਹੈ, ਤੇ ਬੀਜ ਅਜਾਈਂ ਚਲਿਆ ਗਿਆ। ਦੋਸ਼ੀ ਕੌਣ? ਵਾਰਸ। ਜਿਹਨੇ ਫਸਲ ਸਾਂਭਣੀ ਸੀ। ਦੋਸ਼ੀ ਕੌਣ ਸਾਧ ਸੰਗਤ? ਬੀਜ ਨਹੀਂ, ਉਹ ਤੇ ਕੁਰਬਾਨ ਕਰ ਗਿਆ ਆਪਣਾ ਆਪਾ, ਦੋਸ਼ੀ ਵਾਰਸ।